ਬਾਈ ਦੀਪ ਸਿੱਧੂ ਦੇ ਨਾਮ ਨਾਲ ਨਾ ਆਪਣੇ ਲੋਕਾਂ ਨੇ ਮੂਹਰੇ ਲਾਤਾ ਸੀ ਟੈਗ ਗਦਾਰ ਦਾ। ਬਾਈ ਦੀਪ ਸਿੱਧੂ ਨੇ ਕਿਹਾ ਸੀ ਕਿ ਜਿਉਂਦੇ ਜੀ ਉਹ ਬੰਦੇ ਦੀ ਕਦਰ ਪਾ ਦਿਆ ਕਰੋ, ਬਾਅਦ 'ਚੋਂ ਫਿਰ ਬਰਸੀਆਂ 'ਤੇ ਇਕੱਠੇ ਹੋਣ ਦਾ ਕੋਈ ਫਾਇਦਾ ਨਹੀਂ।
ਜਦੋਂ ਉਹਨੂੰ ਗਦਾਰ ਕਿਹਾ ਸੀ, ਮਨ ਦੁਖਿਆ ਸੀ?
ਬਹੁਤ ਦੁਖਿਆ ਸੀ। ਇੱਕ ਬੰਦਾ ਫਿਲਮ ਇੰਡਸਟਰੀ ਛੱਡ ਕੇ ਤੁਹਾਡੇ ਲਈ ਧਰਨਿਆਂ 'ਚ ਬੈਠਾ ਤੁਹਾਡੇ ਨਾਲ, ਉਹਨੂੰ ਤੁਸੀਂ ਗਦਾਰ ਦੱਸੀ ਜਾਂਦੇ ਹੋ। ਬਹੁਤ ਵਧੀਆ ਸੋਚ ਦਾ ਮਾਲਿਕ ਸੀ ਬਾਈ ਦੀਪ ਸਿੱਧੂ। ਜਿਹੜੀਆਂ ਗੱਲਾਂ ਉਹ ਕਹਿ ਗਈਆਂ ਸੀ ਨਾ, ਹੁਣ ਵਾਪਰ ਵੀ ਰਹੀਆਂ ਨੇ ਉਹੀ ਗੱਲਾਂ।
ਹੁਣ ਦੀਪ ਸਿੱਧੂ ਲਈ ਤੁਹਾਨੂੰ ਸੀ ਕਹਿਣਾ ਪੈ ਰਿਹਾ। ਸੋਚਿਆ ਸੀ ਕਦੀ ਵੀ ਉਹ ਡੈਥ ਇੰਨੀ ਜਲਦੀ ਹੋ ਜੂਗੀ ਉਹਦੀ?
ਕਦੇ ਵੀ ਨਹੀਂ ਸੀ ਸੋਚਿਆ। ਬੜੇ ਲੋਕ ਕਹਿੰਦੇ ਨੇ ਕਿ ਬਾਈ ਦੀਪ ਸਿੱਧੂ ਦਾ ਮਤਲਬ ਕਿ ਉਹਨਾਂ ਦਾ ਹਾਦਸਾ ਹੋਇਆ, ਪਰ ਇਹ ਤਾਂ ਸਾਰਿਆਂ ਨੂੰ ਹੀ ਪਤਾ ਹਾਦਸਾ ਨਹੀਂ ਹੋਇਆ, ਉਹਨਾਂ ਦਾ ਕਤਲ ਹੋਇਆ।
ਤੁਹਾਨੂੰ ਕਿਉਂ ਲੱਗਦਾ ਇੱਦਾਂ?
ਕਿਉਂਕਿ ਜਿਹੜੇ ਹਿਸਾਬ ਨਾਲ ਉਹਨਾਂ ਦੀ ਗੱਡੀ ਸੀ ਫੁੱਟੀ ਸੀ, ਜਿਹੜੇ ਹਿਸਾਬ ਨਾਲ ਉਹ ਇੱਕ ਵੀਡੀਓ 'ਚ ਵੀ ਦੇਖੀ ਸੀ ਮੈਂ, ਜਿਹੜੇ ਹਿਸਾਬ ਨਾਲ ਦੱਸ ਰਹੇ ਸੀ ਕਿ ਡਰਿੰਕ ਕਰਕੇ ਗੱਡੀ ਚਲਾ ਰਿਹਾ ਸੀ ਦੀਪ ਸਿੱਧੂ। ਬਾਕੀ ਸਿਰ ਉਹਨਾਂ ਦੇ ਨਾਲ ਜਿਹੜੀ ਕੁੜੀ ਬੈਠੀ ਸੀ, ਉਹਨਾਂ ਤੋਂ ਵੀ ਬਹੁਤ ਬਹੁਤ ਸ਼ੱਕ ਜਾਂਦਾ। ਜਦੋਂ ਵੀਰੇ ਗੱਡੀ ਇੱਕਦਮ ਵੱਜਦੀ ਹੈ, ਇੰਨੀ ਤਾਂ ਫੁੱਟਦੀ ਨਹੀਂ ਗੱਡੀ, ਕਿਉਂਕਿ ਇੱਕ ਪਾਸੇ ਜਦੋਂ ਨਾਲ ਕੰਡਕਟਰ ਸਾਈਡ ਬੰਦਾ ਬੈਠੂਗਾ, ਸੱਟ ਤਾਂ ਉਹਦੀ ਵੀ ਲੱਗੂਗੀ ਨਾ, ਇਕੱਲੇ ਦੀਪ ਸਿੱਧੂ ਦੇ ਤਾਂ ਨਹੀਂ ਲੱਗ ਸਕਦੀ।
ਤੁਹਾਨੂੰ ਕੀ ਲੱਗਦਾ ਕਿ ਦੀਪ ਸਿੱਧੂ ਜਿਹੜੀ ਉਹਦੇ ਨਾਲ ਲੜਕੀ ਬੈਠੀ ਸੀਗੀ, ਉਹਦੇ ਕਰਕੇ ਉਹਦੀ ਐਕਸੀਡੈਂਟ ਹੋਇਆ ਜਾਂ ਉਹਦਾ ਹੱਥ ਹੋ ਸਕਦਾ?
ਹਾਂਜੀ, ਜ਼ਰੂਰ ਹੱਥ ਹੋ ਸਕਦਾ, ਕਿਉਂਕਿ ਉਹਦੇ ਤਾਂ ਸੱਟ ਵੱਜੀ ਹੋਈ ਨਹੀਂ ਨਾ ਜਿੰਨੀ ਬਾਈ ਦੀਪ ਸਿੱਧੂ ਦੇ ਵੱਜੀ ਹੈ। ਬਾਈ ਦੀਪ ਸਿੱਧੂ ਦਾ ਤਾਂ ਮਤਲਬ ਕਿ ਉਹਨਾਂ ਦੀ ਤਾਂ ਡੈਥ ਹੀ ਹੋ ਗਈ ਬਾਈ।
ਕੀ ਪਤਾ ਰੱਬ ਨੇ ਰੱਖ ਲਿਆ ਹੋਵੇ ਉਹਨੂੰ। ਹੁਣ ਤਾਂ ਆਪਾਂ ਕਹਿੰਦੇ ਨੇ ਵੀ ਜਿਸ ਜਾ ਕੋ ਰਾਖੀ ਸਾਈਆਂ ਮਾਰ ਸਕੇ ਨਾ ਕੋਈ।
ਐਂ ਤਾਂ ਦੀਪ ਸਿੱਧੂ ਨੂੰ ਵੀ ਨਹੀਂ, ਵਾਹਿਗੁਰੂ ਦਾ ਹੱਥ ਸੀ ਉਹਨਾਂ ਦੇ ਸਿਰ 'ਤੇ, ਜਿੰਨਾ ਪੰਜਾਬ ਨੂੰ ਮਤਲਬ ਕਿ ਉਹ ਰਾਹ 'ਤੇ ਲਿਆਉਣਾ ਚਾਹੁੰਦੇ ਸੀ। ਮਤਲਬ ਕਿ ਬਾਈ ਦੀਪ ਸਿੱਧੂ ਦਾ ਕਤਲ ਕਰਕੇ ਉਹਨਾਂ ਦੀ ਗੱਡੀ, ਉਹਨਾਂ ਦੇ ਟਰੱਕ ਵਿੱਚ ਉਹਨਾਂ ਦੀ ਗੱਡੀ ਮਾਰ ਕੇ ਫਿਰ ਉਹਨਾਂ ਨੂੰ ਪਿੱਛੇ ਸੀਟ 'ਤੇ ਸੁੱਟਿਆ ਗਿਆ। ਜਿੱਥੋਂ ਤੱਕ ਮੈਨੂੰ ਲੱਗਦਾ ਕਿ ਇਹ ਸਿਆਸਤ ਖੇਡੀ ਗਈ ਹੈ ਬਾਈ ਦੀਪ ਸਿੱਧੂ ਨਾਲ।
ਤੇ ਜਿਹੜੀ ਉਹਨਾਂ ਦੇ ਨਾਲ ਕੁੜੀ ਸੀ, ਉਹ ਝੂਠ ਬੋਲ ਰਹੀ ਹੈ ਫਿਰ?
ਜਿੱਥੋਂ ਤੱਕ ਮੈਨੂੰ ਲੱਗਦਾ ਝੂਠ ਹੀ ਹੈ, ਕਿਉਂਕਿ ਨਾਲ ਬੰਦੇ ਦੇ ਤਾਂ ਥੋੜ੍ਹੀ ਮੋਟੀ ਸੱਟ ਤਾਂ ਲੱਗਦੀ ਹੋਈ ਹੈ ਨਾ। ਦੀਪ ਸਿੱਧੂ ਬਾਈ ਦਾ ਤਾਂ
ਪਰ ਉਹ ਤਾਂ ਦੀਪ ਨੂੰ ਕਹਿੰਦੇ ਬਹੁਤ ਪਿਆਰ ਕਰਦੀ ਸੀਗੀ।
ਪੈਸੇ ਨਾਲ ਵੀਰੇ ਪਿਆਰ ਵੀ ਵਿਕ ਜਾਂਦਾ।
ਤੁਹਾਨੂੰ ਲੱਗਦਾ ਕਿ ਦੀਪ ਸਿੱਧੂ ਦੀ ਜਿਹੜੀ ਫਰੈਂਡ ਸੀਗੀ, ਉਹ ਪੈਸੇ ਨਾਲ ਵਿਕ ਗਈ?
ਜ਼ਰੂਰ।
ਇੱਦਾਂ ਕਿਉਂ ਲੱਗਦਾ ਤੁਹਾਨੂੰ?
ਕਿਉਂਕਿ ਵੀਰੇ ਇਹ ਤਾਂ ਆਪਾਂ ਕਹਿ ਨਹੀਂ ਸਕਦੇ, ਉਹ ਕਹਾਵਤ ਹੁੰਦੀ ਹੈ ਕਿ ਅੰਨੇ ਨੂੰ ਵੀ ਦਿਖਦਾ ਇਹ ਸਭ ਕੁਝ ਤਾਂ। ਮਤਲਬ ਕਿ ਵੀਰੇ ਉਹ ਦੇਖ ਹੀ ਰਿਹਾ, ਜਦੋਂ ਕੰਡਕਟਰ ਸਾਈਡ ਕੁੜੀ ਬੈਠੀ ਹੈ, ਸੱਟ ਤਾਂ ਉਹਦੇ ਲੱਗੂਗੀ ਨਾ। ਜਿਵੇਂ ਸਿੱਧੂ ਮੂਸੇਵਾਲੇ ਬਾਈ ਦੇ ਫਾਇਰਿੰਗ ਹੋਈ, ਉਹਨੇ ਦੇ ਨਾਲ ਦੋ ਮੁੰਡੇ ਬੈਠੇ ਸੀ ਨਾ, ਉਹਨਾਂ ਦੇ ਵੀ ਗੋਲੀਆਂ ਵੱਜੀਆਂ ਨਾ। ਜੇ ਉਹਨਾਂ ਦੇ ਨਾ ਵੱਜਦੀਆਂ, ਫਿਰ ਉੱਥੋਂ ਵੀ ਉਹਨਾਂ ਦਾ ਸ਼ੱਕ ਤਾਂ ਜਮਾ ਜਾਂਦਾ ਸੀ ਕਿ ਸਿੱਧੂ ਮੂਸੇਵਾਲੇ 'ਤੇ ਇੰਨੀਆਂ ਗੋਲੀਆਂ ਵੱਜੀਆਂ, ਜਿਹੜੇ ਉਹਦੇ ਨਾਲ ਬੈਠੇ ਨੇ ਉਹਨਾਂ 'ਤੇ ਇੱਕ ਫਾਇਰਿੰਗ ਵੀ ਨਹੀਂ ਹੋਈ।
ਤੁਹਾਡੇ mansa ਦੇ ਲੋਕ ਕਿਵੇਂ, ਵਧੀਆ ਨੇ?
ਠੀਕ ਠਾਕ ਨੇ।
ਠੀਕ ਠਾਕ ਕਿਉਂ?
ਕਿਉਂਕਿ ਇਹ ਗੱਲ ਮੈਂ ਖੁਦ 'ਤੇ ਵੀ ਲਾ ਕੇ ਕਹਿੰਦੀ ਹਾਂ ਕਿ ਜਦੋਂ ਪਿਛਲੀ ਵਾਰ ਕਾਂਗਰਸ 'ਚੋਂ ਬਾਈ ਦੀਪ ਸਿੱਧੂ ਮੂਸੇਵਾਲਾ ਉੱਠਿਆ ਸੀ, ਉਦੋਂ ਨਾ ਇੱਕ ਕਹਿੰਦੇ ਨਹੀਂ ਹੁੰਦੇ ਕਿ ਸਾਰੀ ਲਹਿਰ ਹੀ ਝਾੜੂ ਬੰਨੀ ਸੀ। ਮਤਲਬ ਕਿ ਉਦੋਂ ਲੋਕਾਂ ਨੂੰ ਸੋਚਣਾ ਚਾਹੀਦਾ ਸੀ ਕਿ ਪਾਰਟੀਬਾਜ਼ੀ ਤੋਂ ਤਾਹਾਂ ਉੱਠ ਕੇ, ਆਪਾਂ ਐ ਨਹੀਂ ਕਹਿੰਦੇ ਕਿ ਪਾਰਟੀ, ਚਲੋ ਪਾਰਟੀ ਮਾੜੀ ਹੋ ਸਕਦੀ ਹੈ, ਪਰ ਤੁਸੀਂ ਉਹ MLA ਦੇਖੋ ਜਿਹੜਾ ਤੁਹਾਡੇ ਗਮ 'ਚ ਖੁਸ਼ੀ 'ਚ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜੂਗਾ। ਪਾਰਟੀਬਾਜ਼ੀ ਤੋਂ ਥੋੜ੍ਹਾ ਜਿਹਾ ਤਾਹਾਂ ਉੱਠੋ ਤੁਸੀਂ।
ਸਿੰਗਲਾ ਸਾਹਿਬ ਨਹੀਂ ਖੜੇ ਹੋ ਰਹੇ ਮੋਢਾ ਲਾ ਕੇ?
ਜਮੀ ਨਹੀਂ ਖੜੇ। ਮੈਂ ਆਪਦੇ ਘਰ ਦੀ ਘਟਨਾ ਦੱਸ ਦਿੰਦੀ ਹਾਂ ਤੁਹਾਨੂੰ। ਮੇਰੇ ਭੂਆ ਜੀ ਦੇ ਮੁੰਡੇ 9 ਜੂਨ ਨੂੰ ਸ਼ਹੀਦ ਹੋ ਗਏ ਸੀ ਬਾਰਡਰ 'ਤੇ, ਮਤਲਬ ਕਿ ਅਟੈਕ ਆ ਗਿਆ ਸੀ ਉਹਨਾਂ ਨੂੰ, ਉਹ ਘਰ ਤੱਕ ਵੀ ਨਹੀਂ ਆ ਕੇ ਖੜੇ।
ਸਿੰਗਲਾ ਸਾਹਿਬ?
ਸਿੰਗਲਾ।
ਤੇ ਜੇ ਮੂਸੇ ਵਾਲਾ MLA ਹੁੰਦਾ?
ਜ਼ਰੂਰ, ਮੈਂ ਜ਼ਰੂਰ ਲੱਗਦਾ ਸੀ ਕਿ ਮੈਨੂੰ ਜ਼ਰੂਰ ਆਉਂਦੇ। ਭਗਵੰਤ ਮਾਨ ਸਾਹਿਬ ਸਾਡੇ ਪਿੰਡ ਤੋਂ 9 ਕਿਲੋਮੀਟਰ ਦੀ ਦੂਰੀ 'ਤੇ ਮੁੜ ਗਏ। ਆ ਪਿੱਛੇ ਅੰਮ੍ਰਿਤਪਾਲ ਮੁੰਡਾ ਨਹੀਂ ਸੀ ਅਗਨੀਵੀਰ 'ਚ ਸ਼ਹੀਦ ਹੋਇਆ ਸੀ?
ਹਾਂਜੀ।
ਉਹਨਾਂ ਦੇ ਘਰੇ ਆ ਕੇ ਮੁੜ ਗਏ।
ਤੁਹਾਨੂੰ ਨਹੀਂ ਕਰੋੜ ਰੁਪਏ ਦਿੱਤਾ ਉਹਨਾਂ ਨੇ? ਨਹੀਂ।
ਨਹੀਂ। ਦੇਖੋ ਵੀਰੇ, ਕਰੋੜ ਰੁਪਏ ਨਾਲ ਅਗਲੀ ਦਾ ਮੁੰਡਾ ਤਾਂ ਵਾਪਸ ਆਉਣ ਨਹੀਂ ਲੱਗਿਆ, ਪਰ ਜਿਹੜੀ ਬੁਢਾਪੇ ਵਿੱਚ ਆ ਨਾ ਉਹਨਾਂ ਦੀ ਸਹਾਇਤਾ ਹੋ ਸਕਦੀ ਹੈ। 1 ਕਰੋੜ ਰੁਪਏ ਨਾਲ ਜਿਹੜਾ ਉਹਨਾਂ ਦੇ ਜ਼ਖਮ ਹੈ ਨਾ, ਉਹਨੂੰ ਤਾਂ ਨਹੀਂ ਭਰ ਸਕਦੇ ਇਹ। ਬਾਰਡਰਾਂ 'ਤੇ ਆਪਦੇ ਮੁੰਡਿਆਂ ਨੂੰ ਖੜਾ ਕੇ ਦੇਖਣ।
ਤੁਸੀਂ 12ਵੀਂ ਕਲਾਸ 'ਚ ਪੜ੍ਹਦੇ ਹੋ, ਇੰਨੀਆਂ ਗੰਭੀਰੀਆਂ ਇੰਨੀਆਂ ਵੱਡੀਆਂ ਗੱਲਾਂ ਕਿਵੇਂ ਕਰਦੇ ਹੋ? ਇਹ ਕਿੱਥੋਂ ਗੱਲਾਂ ਆਉਂਦੀਆਂ ਤੁਹਾਨੂੰ? ਮਤਲਬ ਮਨ 'ਚ ਕੀ ਚੱਲਦਾ ਰਹਿੰਦਾ ਸਾਰਾ ਦਿਨ?
ਮਨ 'ਚ ਇਹੀ ਚੱਲਦਾ ਰਹਿੰਦਾ ਕਿ ਪੰਜਾਬ ਨੂੰ ਇੱਕ ਸਿੱਧੇ ਰਾਹ 'ਤੇ ਲਿਆਈਏ, ਜਿਵੇਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਸੀ ਨਾ, ਉਵੇਂ ਰਾਜ ਲਿਆਈਏ। ਮਤਲਬ ਕਿ ਕਿਤੇ ਨਾ ਕਿਤੇ ਲੱਗਦਾ ਕਿ ਖਾਲਸੇ ਦਾ ਰਾਜ, ਸਾਰੇ ਕੈਂਡੀਡੇਟ ਜਿੰਨੇ ਵੀ ਪੰਜਾਬ 'ਚ ਕੈਂਡੀਡੇਟ ਖੜ੍ਹੇ ਹੋਣਗੇ, ਇੱਕ ਦਿਨ ਇਹੋ ਜਿਹਾ ਆਊਗਾ ਕਿ ਸਾਰੇ ਖਾਲਸਾ ਰਾਜ ਦੇ ਖੜ੍ਹੇ ਹੋਣਗੇ।
ਤੁਸੀਂ ਕਿਸਾਨ ਧਰਨੇ ਦੇ ਵਿੱਚ ਪਿੰਡੋਂ ਵੀ ਰਾਸ਼ਨ ਇਕੱਠਾ ਕਰਕੇ ਲੈ ਜਾਂਦੇ ਰਹੇ, ਹੈ ਨਾ?
ਹਾਂਜੀ।